ਸਿਰਫ 9 ਲੱਖ ਦਾ ਸੋਹਣਾ ਤੇ ਸਸਤਾ ਜਿਹਾ ਘਰ ਆਪਾਂ ਲੈ ਕੇ ਪਹੁੰਚੇ ਹਾਂ। 3 ਮਰਲੇ ਤੋਂ ਉੱਪਰ ਜਗ੍ਹਾ ਹੈ ਤੇ ਜਗ੍ਹਾ ਦੀ ਰਜਿਸਟਰੀ ਹੈਗੀ ਹੈ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈਗਾ ਜੀ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਚੈਨਲ ਤੇ ਭੇਜ ਕੇ ਐਡ ਤੁਸੀਂ ਫਰੀ 'ਚ ਲਗਵਾ ਸਕਦੇ ਹੋ। ਆਪਣੇ ਕੋਲੇ ਭੇਜਣ ਵਾਸਤੇ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, 7380 ਪੂਰਾ 26173। ਆਪਣੇ ਕੋਲ ਇੱਕ ਤਾਂ ਵਧੀਆ ਵੀਡੀਓ ਤੇ 10-12 ਫੋਟੋਆਂ ਤੇ ਪੂਰੀ ਦੀ ਪੂਰੀ ਜਾਣਕਾਰੀ ਆਹ ਕੁਛ ਆਪਣੇ ਕੋਲੇ ਭੇਜੋ। ਮਕਾਨ ਦੀ ਜਿੰਨੀ ਜਾਣਕਾਰੀ ਆਪਣੇ ਕੋਲੇ ਮਾਲਕ ਦੁਆਰਾ ਪਹੁੰਚੀ ਹੈ, ਤੁਹਾਨੂੰ ਸਾਰਾ ਕੁਝ ਮੈਂ ਦੱਸ ਦਿੰਦਾ। ਸਾਹਮਣੇ ਮਕਾਨ ਹੈ ਜੀ ਆਹ, ਤੇ ਜਗ੍ਹਾ ਤਾਂ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, 3 ਮਰਲੇ ਤੋਂ ਉੱਪਰ ਹੀ ਜਗ੍ਹਾ ਹੈ ਤੇ ਹਰ ਚੀਜ਼ ਆਪਾਂ ਨੂੰ ਵਧੀਆ ਕੰਪਲੀਟ ਕੀਤੀ ਹੋਈ ਮਿਲੂਗੀ। ਜਿਵੇਂ ਕਿ ਪਹਿਲਾਂ ਜਦੋਂ ਆਪਾਂ ਐਂਟਰ ਹੁੰਨੇ ਆ ਮੇਨ ਗੇਟ ਰਾਹੀਂ ਤਾਂ ਪਹਿਲਾਂ ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ ਤੇ ਨਾਲ ਹੀ ਆਪਾਂ ਨੂੰ ਥੋੜੀ ਸਪੇਸ ਮਿਲ ਜੂਗੀ ਤੇ ਪਰਲੀ ਪਾਸੇ ਆਪਾਂ ਨੂੰ ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਤੇ ਹੁਣ ਆਪਾਂ ਅੰਦਰ ਪਹੁੰਚ ਗਏ ਸੀ ਤੇ ਅੰਦਰ ਆਪਾਂ ਨੂੰ ਲੋਬੀ ਮਿਲ ਜੂਗੀ ਤੇ ਲੋਬੀ ਦੇ ਵਿੱਚ ਅਟੈਚ ਆਪਾਂ ਨੂੰ ਮਿਲ ਜੂਗਾ ਜੀ ਕਿਚਨ। ਕਿਚਨ ਦਾ ਸਾਰਾ ਕੰਮ ਟੋਟਲ ਵਧੀਆ ਹੋਇਆਗਾ ਤੇ ਅੰਦਰਲੀ ਸਾਈਡ ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ। ਦੋਵੇਂ ਬੈੱਡਰੂਮ ਨਾਲ ਨਾਲ ਬਣੇ ਹੋਏ ਆ, ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ। ਤੇ ਰਜਿਸਟਰੀ ਵਾਲੀ ਜਗ੍ਹਾ ਜੀ। ਰੇਟ ਇਹਨਾਂ ਨੇ 9 ਲੱਖ ਰੁਪਈਆ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ। ਮਕਾਨ ਵਧੀਆ ਬਣਿਆ ਹੋਇਆ ਤੇ ਮਕਾਨ ਆਪਣੇ ਕੋਲੇ ਜਿਹੜਾ ਆਹ ਪਹੁੰਚਿਆ, ਤੁਹਾਨੂੰ ਮੈਂ ਲੋਕੇਸ਼ਨ ਵੀ ਦੱਸ ਦੇਣਾ, ਪਿੰਡ ਵੀ ਦੱਸ ਦੇਣਾ, ਡਿਸਟ੍ਰਿਕਟ ਵੀ ਦੱਸ ਦੇਣਾ ਤੇ ਮੋਬਾਈਲ ਨੰਬਰ ਵੀ ਮਾਲਕ ਦਾ ਦੇ ਦੇਣਾ। ਇਹਨਾਂ ਦਾ ਜਿਹੜਾ ਪਿੰਡ ਹੈ ਜੀ, ਸਵਰਾਹਾ ਪਿੰਡ ਹੈ ਜੀ ਤੇ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ, ਤੁਹਾਨੂੰ ਮੈਂ ਪਹਿਲਾਂ ਦੱਸ ਹੀ ਦਿੱਤਾ। ਸਵਰਾਹਾ ਪਿੰਡ ਤੋਂ 3 ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਆਹ ਘਰ ਹੈ। ਡਿਸਟ੍ਰਿਕਟ ਇਹਨਾਂ ਨੂੰ ਲੱਗਦੀ ਹੈ ਤਰਨ ਤਾਰਨ। ਤੇ 9 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਇੱਕ ਵਾਰੀ ਰੱਖੀ ਹੈ ਤੇ ਓਨਰ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਨੰਬਰ ਨੋਟ ਕਰ ਲਓ, 8146474026। ਇਸੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਨੀ ਆ। ਬਾਕੀ ਮਕਾਨ ਵਧੀਆ ਬਣਿਆ ਹੋਇਆ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਵੀ ਹੈ ਨਹੀਂ। ਮਕਾਨ ਵਧੀਆ ਹੈ, ਕਿਚਨ ਬਹੁਤ ਵਧੀਆ ਬਣਿਆ ਹੋਇਆ ਹੈ, ਬਾਕੀ ਜਗ੍ਹਾ ਵੀ ਡਬਲ ਹੈ ਤੇ ਮਕਾਨ ਵੀ ਵਧੀਆ ਲੋਕੇਸ਼ਨ ਤੇ ਬਣਿਆ ਹੋਇਆ। ਇੱਦਾਂ ਨਹੀਂ ਹੈਗਾ ਵੀ ਇਕੱਲਾ ਜਿਹਾ ਘਰ ਹੈ, ਆਸੇ-ਪਾਸੇ ਹੋਰ ਵੀ ਬਹੁਤ ਸਾਰੇ ਘਰ ਤੇ ਕੋਠੀਆਂ ਹੈਗੀਆਂ, ਆਸੇ-ਪਾਸੇ ਰਿਹਾਇਸ਼ੀ ਪੂਰਾ ਏਰੀਆ ਗਾ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਮਕਾਨ ਤੇ ਆਪਦੀ ਕੋਈ ਤਸੱਲੀ ਕਰਨੀ ਹੋਵੇ, ਤੁਸੀਂ ਕਿਸੇ ਨੇ ਵੀ ਦੇਖਣਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਜਦੋਂ ਤੁਸੀਂ ਜਾ ਕੇ ਦੇਖੋਗੇ, ਪਸੰਦ ਆਊਗਾ ਤੇ ਉਹ ਤੋਂ ਬਾਅਦ ਰੇਟ ਦੀ ਗੱਲ ਹੋ ਜੂਗੀ, ਉੱਪਰ ਨੀਚੇ ਮਾੜਾ ਮੋਟਾ ਰੇਟ ਹੋ ਜੂਗਾ। 9 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, 81 464 74026, 81464 ਤੇ 74026 ਮਾਲਕ ਦਾ ਨੰਬਰ ਹੈ। ਸਿੱਧੀ ਤੁਹਾਡੀ ਮਾਲਕ ਨਾਲ ਗੱਲ ਹੋ ਜਾਵੇਗੀ ਤੇ ਗੱਲਬਾਤ ਤੁਸੀਂ ਆਪੇ ਕਰ ਲਿਓ ਜੀ। ਠੀਕ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋਈ ਗਈ ਪੂਰੀ ਤੇ ਵੀਡੀਓ ਸਾਰੀ ਤੁਸੀਂ ਦੇਖ ਲਈ, ਮਕਾਨ ਤੁਸੀਂ ਸਾਰਾ ਦੇਖ ਲਿਆ। ਮਕਾਨ ਤੁਹਾਨੂੰ ਕਿਵੇਂ ਦਾ ਲੱਗਿਆ ਤੇ ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜਰੂਰ ਦੱਸੋ ਜੀ ਕਮੈਂਟ ਕਰਕੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਸਾਰੇ ਤੁਸੀਂ ਲਾਈਕ ਲਾਜ਼ਮੀ ਕਰ ਦਿਓ ਵੀਡੀਓ ਨੂੰ। ਜਿੰਨੇ ਵੀ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਤੁਹਾਨੂੰ ਨੀਚੇ ਇੱਕ Subscribe ਦਾ ਬਟਨ ਮਿਲੂਗਾ। Subscribe ਵੀ ਚੈਨਲ ਨੂੰ ਨਾਲ ਦੀ ਨਾਲ ਜ਼ਰੂਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ, Subscribe ਕਰ ਦਿਓ ਤੇ ਜਿੰਨੇ ਤੁਸੀਂ ਪਹਿਲਾਂ ਤੋਂ ਜੁੜੇ ਹੋਏ ਹੋ ਜੀ ਚੈਨਲ ਨਾਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਚਾਹੇ ਖੇਤ ਦੇ ਵਿੱਚ ਘਰ ਹੈ ਤੁਹਾਡਾ, ਕੋਈ ਮਕਾਨ ਹੈ, ਕੋਠੀ ਹੈ, ਚਾਹੇ ਪਿੰਡ ਦੇ ਵਿੱਚ ਹੈ, ਚਾਹੇ ਸ਼ਹਿਰ ਦੇ ਵਿੱਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ, ਵੇਚਣੀ ਹੈ ਤੁਸੀਂ ਤਾਂ ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਆਪਣੇ ਕੋਲੇ ਭੇਜਣ ਵਾਸਤੇ ਆਪਣੇ ਚੈਨਲ ਦਾ WhatsApp number ਸਾਰੀ ਵੀਡੀਓ 'ਚ ਉੱਪਰ ਚੱਲਦਾ ਰਹਿੰਦਾ ਵਾਰ-ਵਾਰ, 73800 ਪੂਰਾ 26173। ਇੱਕ ਵਧੀਆ ਵੀਡੀਓ ਬਣਾ ਕੇ ਬਿਲਕੁਲ ਆਰਾਮ ਨਾਲ ਵੀਡੀਓ ਬਣਾਇਆ ਕਰੋ ਜੀ। ਘੱਟੋ ਘੱਟ 4 ਮਿੰਟ ਦੀ ਤਾਂ ਵੀਡੀਓ ਹੋਵੇ। ਵਧੀਆ ਬਣਾਉਂਗੇ, ਪਹਿਲਾਂ ਗਲੀ ਦਿਖਾਉਂਗੇ ਤੇ ਆਰਾਮ ਨਾਲ ਸਾਰਾ ਕੁਝ ਦਿਖਾਉਂਗੇ, ਉੱਪਰੋਂ ਛੱਤ ਦਿਖਾਉਂਗੇ, ਆਸੇ-ਪਾਸੋਂ ਦਿਖਾਉਂਗੇ, ਤਾਂ ਵਧੀਆ ਵੀਡੀਓ ਬਣ ਜੂਗੀ ਤੇ ਦੇਖਣ ਵਾਲੇ ਨੂੰ ਵੀ ਵਧੀਆ ਲੱਗੂਗੀ ਤੇ ਕੋਈ ਖਰੀਦਣ ਦਾ ਚਾਹਵਾਨ ਹੋਊਗਾ ਤਾਂ ਉਹਨੂੰ ਮਤਲਬ ਕਿ ਲੋਕੇਸ਼ਨ ਬਾਰੇ ਤੇ ਸਾਰੇ ਆਪਣੇ ਮਕਾਨ ਜਾਂ ਕੋਠੀ ਜੋ ਵੀ ਆਪਣੀ, ਉਹਦੇ ਬਾਰੇ ਪ੍ਰੋਪਰ ਪਤਾ ਲੱਗ ਜੂਗਾ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਕਿਵੇਂ ਦੀ ਲੱਗੀ ਜਰੂਰ ਮੈਨੂੰ ਦੱਸਿਓ ਤੇ ਕਿਸੇ ਨੇ ਵੇਚਣੀ ਹੈ ਤਾਂ ਆਪਣੇ ਕੋਲੇ ਭੇਜ ਦਿਓ, ਕਿਸੇ ਨੇ ਆਹ ਘਰ ਖਰੀਦਣਾ ਹੈ ਤਾਂ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਜਾ ਕੇ ਵੀ ਦੇਖ ਸਕਦੇ ਹੋ। ਕੋਈ ਗੱਲ ਕਰਨੀ ਹੈ, ਪਹਿਲਾਂ ਗੱਲ ਕਰਕੇ ਜਾ ਸਕਦੇ ਹੋ। ਬਾਕੀ ਤੁਸੀਂ ਵਗ ਜਾਓ, ਰੇਟ ਉੱਪਰ ਨੀਚੇ ਹੋ ਜਾਊਗਾ ਬਹਿ ਕੇ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਕਮੈਂਟ ਕਰਕੇ ਲਾਜ਼ਮੀ ਦੱਸਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਬਾਕੀ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੰਨੇ ਰੇਟ ਦੇ ਵਿੱਚ ਘਰ, ਕੋਠੀ, ਮਕਾਨ ਚਾਹੀਦਾ, ਦੱਸੋ ਮੈਨੂੰ।